ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਦੀ ਜਿਹੜੀ ਆਪਣੀ ਨੈਕਸਟ ਵੀਡੀਓ ਰਹੂਗੀ, ਉਹ ਰਹੂਗੀ ਕੱਟ ਪੀਸਾਂ ਦੀ। ਭੈਣਾਂ ਦੇ ਮੈਸੇਜ ਬਹੁਤ ਆ ਰਹੇ ਸੀ ਜੀ, cut piece, cut piece, cut piece ਆਪਣੇ ਕੋਲੇ ਪਲੇਨ 'ਚ ਬਹੁਤ ਜ਼ਿਆਦਾ ਨੇਗੇ, ਬਹੁਤ ਜ਼ਿਆਦਾ ਨੇ ਜੀ। ਤੁਸੀਂ ਕਾਫੀ ਕੁਆਂਟੀਟੀ ਦੇ ਵਿੱਚ, ਜਿੱਦਾਂ ਕੋਈ ਬੁਟੀਕਸ ਦਾ ਕੰਮ ਕਰ ਰਹੇ ਹੋਗੇ, ਹੈ ਨਾ, ਕੋਈ ਆਪਣੇ ਘਰ ਤੋਂ ਕੰਮ ਕਰ ਰਹੇ ਹੋ ਜਾਂ ਸਟਾਰਟ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਐਦਾਂ ਦੀ ਚੀਜ਼ਾਂ ਤੋਂ ਸਟਾਰਟ ਕਰ ਸਕਦੇ ਹੋਗੇ, ਕਿਉਂਕਿ ਐਦਾਂ ਦੀਆਂ ਚੀਜ਼ਾਂ, ਇਹ ਸਟੱਫ ਖਰਾਬ ਹੋਣ ਵਾਲਾ ਵੀ ਨਹੀਂ ਤੇ ਜ਼ਿਆਦਾ ਕੋਸਟਲੀ ਵੀ ਨਹੀਂ ਹੁੰਦਾ ਹੈਗਾ। ਤੇ ਐਦਾਂ ਦੀ ਚੀਜ਼ਾਂ ਤੋਂ ਤੁਸੀਂ ਸਟਾਰਟ ਕਰ ਸਕਦੇ ਹੋ। ਜੇ ਤੁਸੀਂ ਇਕੱਠਾ ਕੁਆਂਟੀਟੀ ਦੇ ਵਿੱਚ ਤਾਂ ਤੁਸੀਂ ਮੈਨੂੰ ਕਾਲ ਕਰ ਸਕਦੇ ਹੋਗੇ, ਕੁਆਂਟੀਟੀ ਦੇ ਵਿੱਚ ਮਾਲ ਚੱਕ ਸਕਦੇ ਹੋਗੇ। ਆਪਣੇ ਕੋਲ ਕਾਫੀ ਕੁਆਂਟੀਟੀ ਦੇ ਵਿੱਚ ਆਪਣੇ ਕੋਲ ਇਹ ਹੈਗਾ, ਕਿਉਂਕਿ ਆਪਾਂ ਲਾਸਟ ਈਅਰ ਵੀ ਇਹ ਸਭ ਕੁਝ ਸੇਲ ਕਰ ਚੁੱਕੇ ਹਾਂਗੇ, ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ। ਆਪਾਂ ਜਿਹੜਾ ਹੈਂਡ ਵਰਕ ਵੀ ਕਰਵਾ ਚੁੱਕੇ ਹਾਂ, ਆਰੀ ਵਰਕ, ਮਸ਼ੀਨ ਵਰਕ, ਹਰ ਤਰ੍ਹਾਂ ਦੀ ਐਮਬੋਡਰੀ ਇਹਨਾਂ ਦੇ ਉੱਤੇ ਹੋ ਰਹੀ ਹੈ। ਅੱਜ ਵੀ ਆਪਾਂ ਵੀਡੀਓਜ਼ ਪਾਈਆਂ ਨੇਗੀਆਂ ਇੰਸਟਾਗ੍ਰਾਮ ਦੇ ਉੱਤੇ ਤੇ ਅਪਲੋਡ ਕੀਤੀਆਂ ਨੇ। ਇਹੀ ਸਟੱਫ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਹੈ ਨਹੀਂ ਗੀ ਸੂਟਾਂ ਦੀ। ਅਸੀਂ ਖੁਦ ਦੇ ਸੂਟ ਬਣਾਏ ਹੈਗੇ, ਵੇਅਰ ਕੀਤੇ ਹੈਗੇ, ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ। ਇਸ ਕਰਕੇ ਇਹ ਸਟੱਫ ਤੋਂ ਤੁਸੀਂ ਸਟਾਰਟਿੰਗ ਕਰ ਸਕਦੇ ਹੋ, ਕਿਉਂਕਿ ਮੈਨੂੰ ਬਹੁਤ ਸਾਰੀਆਂ ਭੈਣਾਂ ਦੇ ਮੈਸੇਜ ਆਉਂਦੇ ਨੇ ਜੀ, ਅਸੀਂ ਕੰਮ ਸਟਾਰਟ ਕਰਨਾ ਚਾਹੁੰਦੇ ਹੋ। ਮੋਸਟ welcome ਹੈ ਜੀ, ਤੁਸੀਂ ਕੰਮ ਸਟਾਰਟ ਕਰਨਾ ਚਾਹੁੰਦੇ ਹੋ, ਬਹੁਤ ਵਧੀਆ ਗੱਲ ਹੈ ਜੇ ਤੁਸੀਂ ਆਪਣੇ ਪੈਰਾਂ ਤੇ ਸਟੈਂਡ ਹੋਣਾ ਚਾਹੁੰਦੇ ਹੋਗੇ ਤੇ ਬਟ ਤੁਸੀਂ ਸਟਾਰਟਿੰਗ ਇੱਦਾਂ ਦੀਆਂ ਚੀਜ਼ਾਂ ਤੋਂ ਹੀ ਕਰ ਸਕਦੇ ਹੋਗੇ। ਬਹੁਤ ਅੱਛਾ ਅੱਛੀ ਗੱਲ ਹੈ। ਜੇ ਤੁਸੀਂ ਇਹ ਚੀਜ਼ਾਂ ਸਾਰੀਆਂ ਸਿੱਧਾ ਫੈਕਟਰੀ ਦੇ ਵਿੱਚੋਂ ਲੈਣ ਜਾਓਗੇ ਤਾਂ ਤੁਹਾਨੂੰ ਇਕੱਠਾ ਮਾਲ ਚੱਕਣਾ ਪਊਗਾ। ਇੱਥੋਂ ਤੁਸੀਂ ਘੱਟ ਵੀ ਚੱਕ ਸਕਦੇ ਹੋਗੇ ਤੇ ਥੋੜ੍ਹੇ ਕੰਮ ਤੋਂ ਸਟਾਰਟ ਕਰ ਸਕਦੇ ਹੋ, ਵੀਹ, ਤੀਹ, ਪੰਜਾਹ ਪੀਸਾਂ ਤੋਂ, ਸੌ ਪੀਸਾਂ ਤੋਂ ਇਹਦਾ ਕੰਮ ਸਟਾਰਟ ਕਰ ਸਕਦੇ ਹੋ। ਲਓ ਜੀ, ਹੁਣ ਆਪਾਂ ਸਟਾਰਟਿੰਗ ਕਰ ਦਿਆਂਗੇ। ਸਭ ਤੋਂ ਪਹਿਲੀ ਗੱਲ ਤਾਂ ਸਭ ਤੋਂ ਇੱਕ ਪੀਸ ਇਹਦੇ ਵਿੱਚ ਸੈਲਫ ਦੇ ਵਿੱਚ ਆਏਗਾ, ਬਹੁਤ ਵਧੀਆ ਕ੍ਰਸ਼ ਦਾ ਜਿਹੜਾ ਇਹ ਐਦਾਂ ਦਾ ਬਣਿਆ ਹੋਇਆ ਹੈਗਾ, ਬਹੁਤ ਪਿਆਰਾ ਜਿਹਾ। ਇਹਦੇ ਨਾਲ ਮੈਚਿੰਗ ਵੀ ਹੋ ਜੂਗੀ, ਬਾਟਮ ਮੈਚਿੰਗ ਹੈਗੀ ਇਹਦੀ, ਪਿਕੌਕ ਕਿੱਥੇ ਪਿਆ ਸੀ?
ਇਹ ਇੱਧਰ ਹੀ ਇੱਧਰ।
ਤੇ ਇਹਦੇ ਨਾਲ ਇੱਦਾਂ ਸ਼ੇਡਿੰਗ ਸੇਮ ਇੱਦਾਂ ਮੈਚਿੰਗ ਵੀ ਹੋ ਜੂਗੀ, ਤੁਸੀਂ ਮੈਚਿੰਗ ਕਰਵਾ ਕੇ ਸੂਟ ਲੈ ਸਕਦੇ ਹੋ। ਇਹ ਸੂਟਾਂ ਦਾ ਤੁਹਾਨੂੰ ਪਤਾ ਹੀ ਹੈ, ਦੋ ਸੌ ਰੁਪਏ ਦਾ, ਸਿਰਫ ਦੋ ਸੌ ਰੁਪਏ ਦਾ ਢਾਈ ਮੀਟਰ ਹੈ ਜਿਹੜਾ ਇਹ ਆਪਾਂ ਦੇ ਰਹੇ ਹਾਂ, ਚਾਰ ਸੌ ਰੁਪਏ ਦਾ ਪੂਰਾ ਸੂਟ ਬਣ ਜਾਂਦਾ ਜੀ। ਲਓ ਜੀ, ਇਹ ਵਾਲਾ ਜਿਹੜਾ ਹਰ ਬਹੁਤ ਤਰ੍ਹਾਂ ਦਾ ਸਟੱਫ ਆਇਆ ਹੋਇਆ। ਇਹ ਵਾਲਾ ਸਟੱਫ ਹੈਗਾ ਹੁਣ ਜਿਹੜਾ ਆਪਣੇ ਕੋਲ ਬਿਲਕੁਲ ਲਾਈਟ weight ਤੇ ਬਹੁਤ ਜ਼ਿਆਦਾ ਸਮੂਥ ਜਿਹਾ ਹੈਗਾ, ਕਿਸੇ ਤਰ੍ਹਾਂ ਦੀ ਕੋਈ ਆਪਣੀ ਸਕਿਨ ਨੂੰ ਇਰੀਟੇਟ ਨਹੀਂ ਕਰੂਗਾ, ਇੰਨਾ ਕੁ ਵਧੀਆ ਸਟੱਫ ਹੈਗਾ। ਇਹ ਔਰਗੈਂਜ਼ਾ, ਸੌਫਟ ਵਾਲਾ ਔਰਗੈਂਜ਼ਾ ਹੈਗਾ ਜਿਹੜਾ ਆਪਣੇ ਕੋਲੇ ਹੈਗਾ ਹੈਗਾ ਇਹ ਵਾਲੇ। ਮੈਂ ਦੱਸੀ ਜਾਊਂਗੀ ਨਾਲ ਨਾਲ ਸਟੱਫ ਤੁਹਾਨੂੰ। ਤੇ ਇਹ ਸੇਮ ਕ੍ਰਸ਼ ਦੇ ਵਿੱਚ ਆਏਗਾ।
ਇੱਕ ਇਹ ਇਹ ਦਿਖਾ ਦਿਓ ਇਹਦੇ ਨਾਲ ਦੇ।
ਇਹ ਸਾਰੇ ਇਹਦੇ ਨਾਲ ਦੇ ਆ।
ਆਹ ਦੇਖੋ, ਸੇਮ ਹੀ ਤੇ ਹੈਗੇ।
ਨਹੀਂ, ਕਰੇਪ ਵੀ ਹੈਗੇ ਇਹਨਾਂ ਦੇ ਵਿੱਚ, ਮੈਂ ਦੱਸੀ ਜਾਊਂਗੀ।
ਅੱਛਾ, ਦੱਸੀ ਜਾਓ ਫਿਰ।
ਹਾਂ, ਤੇ ਉਸ ਤੋਂ ਬਾਅਦ ਇਹ ਵਾਲਾ ਦੇਖੋ ਜੀ, ਬਹੁਤ ਸੋਹਣਾ। ਤੇ ਵਿੱਚ ਇਹਨਾਂ ਦੇ ਵਿੱਚ ਨਾ ਮਿਕਸ ਜੇ ਹੈਗੇ ਨੇ, ਜਿਵੇਂ ਕਰੇਪ ਦਾ ਆ ਗਿਆ, ਇਹ ਬਲੈਕ ਕਲਰ ਆ ਗਿਆ, ਕਰੇਪ ਦੇ ਵਿੱਚ ਆ ਗਿਆ ਜੀ, ਕਰੇਪ ਦਾ ਆ ਗਿਆ, ਇਹ ਵੀ ਕਰੇਪ ਦਾ ਆ ਗਿਆ। ਇਹ ਉਹੀ ਔਰਗੈਂਜ਼ਾ ਦਾ ਪੀਸ ਆ ਗਿਆ, ਔਰਗੈਂਜ਼ਾ ਦੇ ਵਿੱਚ ਆ ਗਿਆ ਜੀ। ਇਹ ਸਾਰੇ ਔਰਗੈਂਜ਼ਾ ਦੇ ਪੀਸ ਨੇਗੇ। ਔਰਗੈਂਜ਼ਾ ਦੇ ਵਿੱਚ ਵੀ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋਗੇ।
ਕਿਹੜੇ?
ਔਰਗੈਂਜ਼ਾ ਦੇ ਪੀਸ ਹੈਗੇ ਆ ਜੀ ਇਹ। ਤੇ ਇਹ ਮਸ਼ਲੀਨ ਦੇ ਆ ਗਏ ਜੀ। ਮਸ਼ਲੀਨ ਦੇ ਵਿੱਚ ਕਹਿ ਰਹੀਆਂ ਸੀ ਭੈਣਾਂ ਜੀ ਪਲੇਨ ਲੈ ਕੇ ਆਓ। ਪਹਿਲਾਂ ਆਪਾਂ ਪ੍ਰਿੰਟ ਲੈ ਕੇ ਆਏ ਸੀ, ਉਹਦੇ ਵਿੱਚੋਂ ਮੈਨੂੰ ਇਹ ਲੱਗਦਾ ਸਾਰੇ ਤਿੰਨ ਚਾਰ ਪੀਸ ਹੀ ਹੋਣਗੇ, ਉਹ ਵੀ ਛੋਟਿਆਂ ਕਰਕੇ ਪਏ ਨੇਗੇ।
ਤੇ ਸਾਰੇ ਆਪਾਂ ਸੋਲਡ ਕਰ ਚੁੱਕੇ ਆਂਗੇ, ਸਿਰਫ ਦੋ ਦਿਨਾਂ ਦੇ ਵਿੱਚ ਹੀ ਸਾਰੇ ਸੋਲਡ। ਇਹ ਖਾਦੀ ਦੇ ਵਿੱਚ ਆ ਗਿਆ, ਰਾਅ ਸਿਲਕ ਦੇ ਵਿੱਚ ਆ ਗਿਆ, ਬਹੁਤ ਵਧੀਆ ਸਟੱਫ ਹੈਗਾ, ਬਹੁਤ ਡਬਲ ਸ਼ੇਡਿੰਗ ਹੈ ਇਹਦੇ ਵਿੱਚ, ਡਬਲ ਸ਼ੇਡ ਪੈਂਦੀ ਹੈਗੀ ਮੈਰ ਪਰਪਲ ਸ਼ੇਡ ਦੀ, ਗੋਲਡਨ ਦੇ ਵਿੱਚ ਪਰਪਲ ਹੈਗਾ। ਤੇ ਉਸ ਤੋਂ ਬਾਅਦ ਇਹ ਵੀ ਖਾਦੀ ਵੀ ਖਾਦੀ ਮਸ਼ਲੀਨ ਦੇ ਵਿੱਚ ਹੈਗੇ ਨੇ ਜੀ, yellow shade, mustard yellow shade ਹੈ ਮਸਟਰਡ, ਇਹ ਯੈਲੋ ਦੇ ਖਾਦੀ ਦੇ ਵਿੱਚ ਆ ਗਿਆ ਜੀ। ਖਾਦੀ ਦੇ ਪੀਸ ਨੇ ਜੀ ਇਹ ਸਾਰੇ। ਖਾਦੀ ਆਪਾਂ ਲਾਸਟ ਈਅਰ ਵੀ ਬਹੁਤ ਜ਼ਿਆਦਾ ਸੇਲ ਕਰ ਚੁੱਕੇ ਹਾਂਗੇ। ਇਹਨਾਂ ਨਾਲ ਤੁਸੀਂ ਕੰਟਰਾਸਟ ਬਾਟਮਸ ਕਰਵਾ ਸਕਦੇ ਹੋਗੇ, ਬਹੁਤ ਅੱਛੀਆਂ ਲੱਗਦੀਆਂ ਨੇ। ਜਿੱਦਾਂ ਇਹ ਮਸਲੀਨ ਦੇ ਪੀਸ ਆ ਗਏ ਜੀ, ਇਹ ਵੀ ਖਾਦੀ ਦਾ ਪੀਸ ਆ ਗਿਆ ਜੀ, ਬਹੁਤ ਸੋਹਣਾ, ਜਿੱਦਾਂ ਬਹੁਤ ਸੋਹਣਾ ਚੀਕੂ ਜਿਹਾ ਸ਼ੇਡ ਹੈਗਾ। ਤੇ ਇਹ ਇਹ ਵੀ ਦੇਖੋ ਕਿੰਨੇ ਪਿਆਰੇ ਕਲਰ ਨੇਗੇ, ਇਹਦੇ ਦੋ ਡਬਲ ਪੀਸ ਆ ਗਿਆ ਜੀ। ਇਹ ਆ ਗਿਆ ਸ਼ਿਮਰ ਦਾ ਪੀਸ, ਅਲੱਗ-ਅਲੱਗ ਜਿਹੇ ਪੀਸ ਹੈਗੇ ਨੇ ਜੀ ਜੋ ਮੈਂ ਤੁਹਾਨੂੰ ਦਿਖਾ ਰਹੀ ਹਾਂਗੀ। ਤੇ ਉਸ ਤੋਂ ਬਾਅਦ ਇਹ ਸਾਰੇ ਮਸ਼ਲੀਨ ਦੇ ਪੀਸ, ਮਸ਼ਲੀਨ ਤੇ ਕਰੇਪ ਦੇ ਪੀਸ ਰਹਿਣਗੇ। ਇਹ ਮਸ਼ਲੀਨ ਦੇ ਪੀਸ ਹੈਗੇ, ਮਸ਼ਲੀਨ ਕਰੇਪ ਦੇ ਪੀਸ ਹੈਗੇ ਨੇ ਜੀ, ਢਾਈ ਢਾਈ ਮੀਟਰ ਦੀ ਕੱਟ ਰਹੂਗੀ। ਦੇਖੋ ਜੀ, ਬਹੁਤ ਸੋਹਣਾ ਸਟੱਫ, ਸੌਫਟ ਵਾਲਾ ਸਟੱਫ ਹੈਗਾ ਜੀ, ਬਿਲਕੁਲ ਸੌਫਟ ਸਟੱਫ ਹੈਗਾ। ਤੇ ਲਓ ਜੀ, ਇਹ ਸਾਰੇ ਜਿਵੇਂ ਇਹਦੇ ਵਿੱਚ ਦੋ ਸੂਟ ਮਿਲ ਜਾਣਗੇ ਜੇ ਕਿਸੇ ਨੇ ਇੱਕੋ ਜਿਹੇ ਬਣਵਾਉਣੇ ਨੇਗੇ। ਅੱਗੇ ਮੈਰਿਜ ਵਗੈਰਾ ਦਾ ਹੈ ਨਾ ਸੀਜ਼ਨ ਚੱਲੂਗਾ। ਤੇ ਇਹ ਵਾਲਾ ਆ ਗਿਆ ਫਿਰੋਜ਼ੀ ਸ਼ੇਡ, ਸ਼ਾਇਦ ਇਹ ਕਲਰ ਚੇਂਜ ਆ ਰਿਹਾ ਹੋਵੇ ਕਿਉਂਕਿ ਇਹ ਵੀਡੀਓ ਦੇ ਵਿੱਚ ਚੇਂਜ ਆਉਂਦਾ ਹੁੰਦਾ। ਇਹ ਆ ਗਿਆ ਸਕਾਈ ਸ਼ੇਡ, ਪੀਕੌਕ ਸ਼ੇਡ ਆ ਗਿਆ। ਗ੍ਰੀਨ ਦੇ ਦੋ ਪੀਸ ਮਿਲ ਜਾਣਗੇ, ਗ੍ਰੀਨ ਦੇ ਦੋ ਦੇ ਵੀ ਚਾਰ ਪੀਸ ਮਿਲ ਜਾਣਗੇ, ਇਹ ਵੀ ਦੋ ਸੂਟ ਮਿਲ ਜਾਣਗੇ ਤੁਹਾਨੂੰ। ਉਸ ਤੋਂ ਬਾਅਦ ਆ ਗਿਆ ਪੀਚ ਸ਼ੇਡ, ਮਹਿੰਦੀ ਸ਼ੇਡ ਆ ਗਿਆ, ਇਹ ਸਿੰਗਲ ਸਿੰਗਲ ਹੀ ਨੇ ਜੀ ਸਾਰੇ। ਤੇ ਇਹ ਵਾਲਾ ਵੀ ਗ੍ਰੀਨ, ਜਿੱਦਾਂ ਆਪਾਂ ਕਹਿੰਦੇ ਪੈਰਟ ਗ੍ਰੀਨ ਜਿਹਾ ਸ਼ੇਡ ਹੈਗਾ। ਇਹ ਵਾਲਾ ਪਿਸਤਾ ਸ਼ੇਡ ਆ ਗਿਆ, ਔਰੇਂਜ, ਠੰਡਾ ਜਿਹਾ ਔਰੇਂਜ ਸ਼ੇਡ ਹੈਗਾ, ਰਸਟ ਸ਼ੇਡ ਆ ਗਿਆ। ਰਸਟ ਸ਼ੇਡ ਦੇ ਵਿੱਚ ਬਹੁਤ ਸਾਰੇ ਮੈਸੇਜ ਆ ਰਹੇ ਸੀ, ਰਸਟ ਇਹਦੇ ਵਿੱਚ ਆ ਗਿਆ ਜੀ, ਦੋ ਪੀਸ ਆ ਗਏ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈਗਾ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ। ਇਹ ਸਾਰੇ ਬਹੁਤ ਪਿਆਰੇ ਜਿਹੜੇ ਪੀਸ ਨੇ ਕਾਫੀ ਦੇ ਵਿੱਚ ਹੈ, ਕਾਫੀ ਦੇ ਵਿੱਚ ਦੋ ਪੀਸ ਆ ਗਏ ਜੀ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ, ਇਹ ਵੀ ਔਰਗੈਂਜ਼ਾ ਦਾ ਪੀਸ ਹੈਗਾ ਜੀ। ਇਹ ਕਰੇਪ ਦੇ ਪੀਸ ਆ ਗਏ ਜੀ, ਇਹ ਕਰੇਪ ਦੇ ਵਿੱਚ ਦੋ ਆ ਗਏ ਜੀ, ਇਹ ਕਰੇਪ ਤੇ ਲੈ ਸਕਦੇ ਹੋ ਤੁਸੀਂ। ਇਹ ਸਕਿਨ ਦੇ ਵਿੱਚ ਆ ਗਿਆ, ਸਕਿਨ ਦੇ ਵਿੱਚ ਸਿੰਗਲ ਹੈ, ਕਰੀਮ ਦੇ ਵਿੱਚ ਔਰਗੈਂਜ਼ਾ ਦੇ ਵਿੱਚ ਆ ਗਿਆ, ਔਰਗੈਂਜ਼ਾ ਦਾ ਪੀਸ ਹੈ ਜੀ, ਇਹ ਵੀ ਔਰਗੈਂਜ਼ਾ ਦੇ ਵਿੱਚ ਆ ਗਏ ਜੀ। ਤੇ ਇਹ ਪੀਚ ਵੀ ਔਰਗੈਂਜ਼ਾ ਦਾ ਆ ਗਿਆ ਜੀ। ਤੇ ਇਹ ਕਰੇਪ ਦਾ ਫਿਰ ਆ ਗਿਆ, ਰਾਣੀ ਸ਼ੇਡ ਕਰੇਪ ਦਾ ਪੀਸ ਆ ਗਿਆ ਜੀ। ਇਹ ਜਿਵੇਂ ਤੁਸੀਂ ਇਹ ਸਾਈਡ ਡਬਲ ਨਹੀਂ ਸਿੰਗਲ ਹੈ, ਜਿੱਦਾਂ ਇਹ ਪੀਚ ਦੇ ਨਾਲ ਇਹਦਾ ਕੰਟਰਾਸਟ ਕਰਵਾ ਸਕਦੇ ਹੋਗੇ। ਇਹ ਕਰੇਪ ਤੇ ਆ ਗਏ ਜੀ, ਇਹ ਸਾਈਡ ਡਬਲ ਪੀਸ ਹੈਗਾ ਕਰੇਪ ਦਾ। ਤੇ ਉਸ ਤੋਂ ਬਾਅਦ ਆ ਗਿਆ ਜੀ ਸਕਿਨ, ਸਕਿਨ ਆ ਗਿਆ। ਤੇ ਇਹ ਆ ਗਿਆ ਜੀ, ਇਹ ਵੀ ਕਰੇਪ ਦੇ ਪੀਸ ਆ ਗਏ ਜੀ। ਇਹ ਕਰੇਪ ਮਸਲੀਨ ਐਦਾਂ ਦੇ ਪੀਸਸ ਹੈਗੇ ਨੇ ਜਿਹੜੇ ਆਪਣੇ ਕੋਲ ਹੈਗੇ ਨੇ ਜੀ। ਉਸ ਤੋਂ ਬਾਅਦ ਆ ਗਿਆ ਜੀ ਕਰਸ਼ ਦੇ ਵਿੱਚ। ਇਹ ਕਰਸ਼ ਉਹ ਵਾਲੀ ਨਹੀਂ ਹੈਗੀ ਜੀ, ਔਰ ਜਿਹੜੀ ਇੱਕ ਤਾਂ ਕਰਸ਼ ਦੂਜੀ ਹੁੰਦੀ ਹੈਗੀ, ਬਟ ਇਹ ਨਾ ਗਲਾਸ ਕਰਸ਼ ਹੈਗਾ, ਗਲਾਸ ਕਰਸ਼ ਦੇ ਵਿੱਚ ਹੈਗੇ ਨੇ ਇਹ ਪੀਸ। ਇਹ ਵੀ ਬਹੁਤ ਸੌਫਟ ਸਟੱਫ ਹੈਗਾ, ਕੋਈ ਸਕਿਨ ਨੂੰ ਇਰੀਟੇਸ਼ਨ ਨਹੀਂ ਹੋਊਗੀ, ਕੋਈ ਚੁਭਣ ਵਾਲਾ ਸਟੱਫ ਨਹੀਂ ਹੈਗਾ। ਤੇ ਬਾਕੀ ਭੈਣਾਂ ਦੀ ਇਹ ਰਹੂਗਾ ਜੀ ਵੀ ਇਹਦੇ ਨੀਚੇ ਆਪਾਂ ਕੀ ਲਗਾ ਸਕਦੇ ਹਾਂ, ਟਾਪਟਾ ਲਗਾ ਸਕਦੇ ਹਾਂ ਜਾਂ ਤੁਸੀਂ ਨਾ ਵਧੀਆ ਵਾਲੀ ਲਾਈਨਿੰਗ ਲਗਾ ਸਕਦੇ ਹੋ, ਕੋਈ ਟਾਪਟੇ ਦੀ ਨੀਡ ਨਹੀਂ ਹੈਗੀ, ਕਿਉਂਕਿ ਇੰਨਾ ਜ਼ਿਆਦਾ ਸੀ ਥਰੂ ਨਹੀਂ ਹੈਗਾ ਇਹ, ਇਹਦੇ ਵਿੱਚ ਚੱਲ ਜੂਗਾ। ਵਧੀਆ ਵਾਲੀ ਲਾਈਨਿੰਗ ਲੈ ਲਿਓ, ਲਾਈਨਿੰਗ ਲਗਾ ਸਕਦੇ ਹੋਗੇ ਤੁਸੀਂ ਵਧੀਆ ਵਾਲੀ। ਦੇਖੋ ਜੀ, ਇਹ ਵਾਲੇ ਕਲਰ ਇਹਦੇ ਵਿੱਚ ਹੈਗੇ, ਜਿਹੜਾ ਡਬਲ ਆਈ ਜਾਊਗਾ, ਦੇਖੋ ਡਬਲ ਦੇਖੀ ਜਾਊਗੇ, ਇਹ ਵੀ ਜਿਵੇਂ ਡਬਲ ਆ ਗਏ, ਇਹਦੇ ਵਿੱਚ ਦੋ ਪਏ ਨੇਗੇ, ਇਹ ਵੀ ਡਬਲ ਆ ਗਏ, ਇਹ ਸਿੰਗਲ ਪੀਸ ਆ ਗਿਆ। ਜੇ ਇਹਦੇ ਨਾਲ ਦਾ ਅੱਗੇ ਆਇਆ ਤਾਂ ਤੁਸੀਂ ਆਪਣੇ ਆਪ ਧਿਆਨ ਰੱਖਿਓ। ਤੇ ਲਓ ਜੀ, ਬਹੁਤ ਸੋਹਣਾ ਸਟੱਫ ਹੈ ਜੀ, ਸਟੱਫ ਬਹੁਤ ਜ਼ਿਆਦਾ ਸੋਹਣਾ ਹੈਗਾ, ਬਹੁਤ ਸੌਫਟ ਸਟੱਫ ਹੈਗਾ, ਕਿਸੇ ਤਰ੍ਹਾਂ ਦੀ ਕੋਈ ਇਰੀਟੇਸ਼ਨ ਦੀ।
ਇਹ ਅਲੱਗ ਆ ਗਈ।
ਹਾਂ, ਇਹ ਥੋੜ੍ਹੇ ਅਲੱਗ ਸਟੱਫ ਆ ਗਿਆ, ਇਹਦੇ ਵਿੱਚ ਜ਼ਿਆਦਾ ਕਰਸ਼ ਬਣਿਆ ਹੋਇਆ, ਬਹੁਤ ਸੋਹਣਾ ਸਟੱਫ ਆ ਗਿਆ ਇਹ ਵੀ। ਤੇ ਇਹਦਾ ਇਹਦਾ ਸਟੱਫ ਵੀ ਬੜਾ ਪਿਆਰਾ ਆਇਆ ਹੈਗਾ। ਲਓ ਜੀ, ਇਹ ਆ ਗਿਆ ਜੀ ਚਨੂਨ ਦੇ ਵਿੱਚ, ਇਹ ਚਨੂਨ ਦੇ ਵਿੱਚ ਆ ਗਏ। ਜਿਵੇਂ ਆਪਣੇ ਕੋਲੇ ਚਨੂਨ ਦੇ ਸੂਟ ਗਏ ਸੀਗੇ ਨਾ, ਹੁਣ ਉਹ ਵਾਲੀ ਚੀਜ਼ ਹੈ ਇਹ ਚਨੂਨ ਦੇ। ਇਹਨਾਂ ਨੂੰ ਦੁਪੱਟਾ ਬੇਸ 'ਤੇ ਵੀ ਤੁਸੀਂ ਯੂਜ਼ ਕਰ ਸਕਦੇ ਹੋ, ਸੂਟਾਂ ਦੇ ਬੇਸ 'ਤੇ ਵੀ, ਇਹਨਾਂ ਨਾਲ ਲਾਈਟ ਕਲਰ ਦੇ ਕੰਟਰਾਸਟ ਕਰਵਾ ਕੇ। ਇਹ ਕਰਸ਼ ਦੇ, ਇਹ ਬਰਬਰੀ ਦੇ ਵਿੱਚ ਆ ਗਿਆ ਜੀ ਪੀਸ ਇੱਕ, ਇਹ ਕਰਸ਼ ਦਾ ਆ ਗਿਆ ਜੀ, ਇਹ ਵੀ ਔਰ ਕਰਸ਼ ਦਾ ਆ ਗਿਆ ਜੀ। ਲਓ, ਇਹ ਸਕਿਨ ਦੇ ਦੋ ਪੀਸ ਆ ਗਏ, ਇਹ ਵਾਲਾ ਸਿੰਗਲ ਆ ਗਿਆ, ਇਹ ਟਾਈ ਡਾਈ ਦੇ ਆ ਗਏ ਜੀ। ਇਹ ਟਾਈ ਡਾਈ ਦੇ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਹੈਗੀ, ਭੈਣਾਂ ਫਿਰ ਕਹਿੰਦੀਆਂ ਨੇ ਸਾਨੂੰ ਟਾਈ ਡਾਈ ਦੇ ਪੀਸ ਖੋਲ ਕੇ ਦਿਖਾ ਦਿਓ, ਮੈਂ ਖੋਲ ਕੇ ਦਿਖਾ ਦਿੰਦੀ ਹਾਂ। ਚਨੂਨ ਦੇ ਵਿੱਚ ਨੇ ਜੀ ਟਾਈ ਡਾਈ ਦੇ, ਇਹਦੇ ਵਿੱਚ ਪਹਿਲਾਂ ਵੀ ਆਏ ਸੀਗੇ ਆਪਣੇ ਕੋਲੇ, ਦੁਬਾਰੇ ਰਿਪੀਟ ਹੋ ਚੁੱਕੇ ਨੇ, ਪਹਿਲਾਂ ਵਾਲੇ ਸੋਲਡ ਆਊਟ ਸੀਗੇ ਤੇ ਹੁਣ ਦੋ ਕਲਰ ਆਏ ਨੇ ਇਹਦੇ ਵਿੱਚ। ਲਓ ਜੀ, ਚਨੂਨ ਦੇ ਵਿੱਚ ਹੈ ਜੀ। ਇਹਦੇ ਨਾਲ ਜਿਵੇਂ ਚਨੂਨ ਦੇ ਨਾਲ ਤੁਸੀਂ ਨਾ ਕਰੇਪ ਦੇ ਵਿੱਚੋਂ ਕੋਈ ਬਾਟਮ ਲਗਾ ਸਕਦੇ ਹੋ, ਜਿਵੇਂ ਰਸਟ ਕਲਰ ਹੈਗਾ, ਰਸਟ ਕਲਰ ਲਗਾ ਸਕਦੇ ਹੋ। ਜੇ ਤੁਸੀਂ ਕੰਟਰਾਸਟ 'ਚ ਜਾਣਾ ਚਾਹੁੰਦੇ ਹੋ ਤਾਂ ਕੰਟਰਾਸਟ 'ਚ ਜਾ ਸਕਦੇ ਹੋਗੇ, ਪੀਚ ਲਗਾ ਸਕਦੇ ਹੋ, ਇਹਦੇ ਨਾਲ ਲਾਈਟ ਡਾਰਕ ਦਾ ਕਰ ਸਕਦੇ ਹੋਗੇ।
ਆਹ ਵੀ ਕਰ ਸਕਦੇ ਨੇ।
ਇਹ ਚਨੂਨ ਦੇ ਹੈਗੇ ਨੇ ਜੀ। ਬਾਕੀ ਜੇ ਤੁਸੀਂ ਆਲ ਓਵਰ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਆਲ ਓਵਰ ਲੈ ਸਕਦੇ ਹੋ ਇਹਨੂੰ। ਇਹਦੇ ਵਿੱਚ ਪੀਸ ਹੈਗੇ ਨੇ ਦੋ ਤਿੰਨ। ਤੇ ਉਸ ਤੋਂ ਬਾਅਦ ਆ ਗਿਆ ਜੀ ਆਪਣਾ, ਇਹਦੇ ਵਿੱਚ ਯੈਲੋ ਜਿਹਾ ਸ਼ੇਡ ਹੈਗਾ, ਬਹੁਤ ਸੋਹਣਾ। ਇਹ ਚਨੂਨ ਦੇ ਸੂਟ ਰਹਿਣਗੇ ਜੀ। ਤੇ ਜਿਹੜਾ ਕਲਰ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ nine two five three one one five zero three six 'ਤੇ ਆਰਡਰ ਪਲੇਸ ਕਰ ਸਕਦੇ ਹੋਗੇ। ਤੇ ਦੋ ਸੌ ਰੁਪਏ ਦਾ ਇੱਕ ਪੀਸ ਰਹੂਗਾ ਜੀ, ਢਾਈ ਮੀਟਰ ਦਾ, ਚਾਰ ਸੌ ਰੁਪਏ ਦਾ ਪੂਰਾ ਇਹ ਸੂਟ ਰਹੂਗਾ ਜੀ। Thank you.